ਹੈਲੋ ਦੋਸਤੋ, ਜਿਵੇਂ ਮੈਂ ਤੁਹਾਨੂੰ ਆਪਣੀ ਪਹਿਲਾਂ ਵੀਡੀਓ ਵਿੱਚ ਦਿਖਾਇਆ ਦੱਸਿਆ ਸੀ ਹੈ ਕਿ A B C D ਜਿਹੜੀ ਹੈ, ਇਹ ਵੋਟਰ ਲਿਸਟ ਦੀ ਆਪਣੇ ਸਲਿੱਪਾਂ ਕਿਵੇਂ ਬਣਾਉਣੀਆਂ ਨੇ, ਬੜੀ ਆਸਾਨ ਤਰੀਕੇ ਦੇ ਨਾਲ ਤੁਹਾਨੂੰ ਸਮਝਾਇਆ ਸੀਗਾ। ਤੇ ਅੱਜ ਮੈਂ ਦੱਸੂੰਗਾ ਇਸ ਸਾਰੇ ਚੀਜ਼ਾਂ ਨੂੰ ਆਨਲਾਈਨ ਕਿਵੇਂ ਕਰਨਾ, ਕਿਉਂਕਿ ਆਪਣਾ ਹੁਣ ਜਿਹੜਾ ਕੰਮ ਹੈ ਆਨਲਾਈਨ ਆਇਆ ਹੋਇਆ। ਤਾਂ ਪਹਿਲਾਂ A ਵਾਲੀ ਲਿਸਟ ਆਪਾਂ ਲੈ ਲੈਂਦੇ ਹਾਂ। ਉਸੇ ਤਰੀਕੇ ਨਾਲ ਮੈਂ ਤੁਹਾਨੂੰ ਦੱਸਿਆ ਸੀ, ਇਸ ਤਰੀਕੇ ਨਾਲ C, D, E ਸਾਰੀਆਂ, B ਦੀ ਸਾਰੀ ਲਿਸਟਾਂ ਤਿਆਰ ਕਰਨੀਆਂ, ਉਹ ਤੁਸੀਂ ਉਹ ਕਰਦਾ ਤੁਸੀਂ ਬਣਾ ਲਈਆਂ ਹੋਣਗੀਆਂ। ਚਲੋ ਆਪਾਂ ਇਹ ਆਨਲਾਈਨ ਕਰਨਾ ਸਿੱਖਦੇ ਹਾਂ ਜੋ ਆਨਲਾਈਨ ਕਿਵੇਂ ਕਰਨਾ। ਆਹ ਆਪਣੀ ਲਿਸਟ ਹੈ, ਇਹ ਆਪਣੇ ਕੋਲ ਡਿਟੇਲ ਹੈ। ਸੀਰੀਅਲ ਨੰਬਰ ਦੋ ਹਜ਼ਾਰ ਤਿੰਨ ਵਿੱਚ ਦੋ ਸੌ ਛੱਤੀ, ਨੇਮ ਵੋਟਰ ਜਸਵੀਰ, ਹਸਬੈਂਡ ਨੇਮ ਜਾਂ ਫਾਦਰ ਨੇਮ ਜੋ ਹੈ ਸੁਖਵਿੰਦਰ ਸਿੰਘ ਹੈ। ਦੋ ਹਜ਼ਾਰ ਪੱਚੀ ਵਿੱਚ ਜਿਹੜਾ ਹੈਗਾ ਖਰੜ ਵਿੱਚ ਪੈਂਦੀ ਹੈ। ਸੀਰੀਅਲ ਨੰਬਰ ਜਿਹੜਾ ਹੈਗਾ ਦੋ ਹਜ਼ਾਰ ਪੱਚੀ ਵਿੱਚ ਇਹਦਾ ਇੰਨਾ ਹੈ ਅਤੇ ਦੋ ਹਜ਼ਾਰ ਪੱਚੀ ਈਪਿਕ, ਕਰੰਟ ਈਪਿਕ ਨੰਬਰ ਇਹਦਾ ਇੰਨਾ ਹੈ। ਆਪਾਂ ਨੂੰ ਫਿਲਹਾਲ ਇਹ ਡਿਟੇਲ ਜਿਹੜੀ ਹੈਗੀ ਹੈ ਔਨਲਾਈਨ ਕਰਨ ਦੀ ਲੋੜ ਪਏਗੀ। ਚਲੋ ਤੁਹਾਨੂੰ ਕਰਕੇ ਦਿਖਾਉਂਦੇ ਆ ਕਿਵੇਂ ਕਰਨੀ ਹੈ। ਦੋਸਤੋ, ਆਪਾਂ ਨੂੰ ਸਭ ਤੋਂ ਪਹਿਲਾਂ ਇਲੈਕਸ਼ਨ ਕਮਿਸ਼ਨ ਦੇ ਦਿੱਤੇ ਹੋਏ ਲਿੰਕ ਤੇ ਲੌਗਇਨ ਕਰ ਲੈਣਾ ਆਪਣਾ ਮੋਬਾਈਲ ਨੰਬਰ ਪਾਸਵਰਡ ਦੇ ਨਾਲ। ਆਪਣੇ ਕੋਲ ਇਹ ਪੇਜ ਆ ਜਾਏਗਾ। ਇਹ ਉਹ ਵਾਲੀ ਡਿਟੇਲ ਹੈ ਜਿਹੜੀ ਆਪਾਂ ਨੇ ਪਹਿਲਾਂ ਪ੍ਰੋਵਾਈਡ ਕਰ ਚੁੱਕੇ ਹਾਂ। ਹੁਣ ਜਿਹੜੀ ਡਿਟੇਲ ਹੈ, ਹੁਣ ਆਪਾਂ ਇਸ ਤਿੰਨ ਬਿੰਦੀਆਂ ਤੇ ਕਲਿੱਕ ਕਰਾਂਗੇ ਤੇ ਆ ਜਾਏਗਾ। ਤਾਂ ਇਸ ਵਿੱਚ ਤੀਸਰੇ ਨੰਬਰ ਤੇ ਹੈ ਇਲੈਕਟਰ ਵਾਈਜ਼ ਕੈਟਾਗਰੀ। ਇਸ ਤੀਸਰੇ ਨੰਬਰ ਤੇ ਕਲਿੱਕ ਕਰਾਂਗੇ ਤੇ ਇਹ ਆਪਣੇ ਕੋਲ ਡਿਟੇਲ ਆ ਜਾਵੇਗੀ। ਹੁਣ ਆਪਾਂ ਨੇ ਇਹਦੇ ਵਿੱਚ ਇਕੱਲੇ ਇਕੱਲੇ ਜਾ ਕੇ ਡਿਟੇਲ ਭਰਨੀ ਹੈ। ਹੁਣ ਇਹ 'ਚ ਆਪਾਂ ਨੇ ਸਭ ਤੋਂ ਪਹਿਲੇ ਨੰਬਰ ਦਾ ਸੀਰੀਅਲ ਨੰਬਰ ਦੋ ਹਜ਼ਾਰ ਪੱਚੀ ਦਾ ਦੇਖੋ, ਸੀਰੀਅਲ ਨੰਬਰ ਦੋ ਹਜ਼ਾਰ ਪੱਚੀ ਦਾ ਉਹਦੇ ਵਿੱਚ ਕੀ ਸੀਗਾ? ਦੋ ਸੌ ਬਾਨਵੇਂ, ਤਾਂ ਆਪਾਂ ਨੇ ਦੋ ਸੌ ਬਾਨਵੇਂ ਕਰਤਾ। ਕਰੰਟ ਜਿਹੜੀ ਲਿਸਟ ਹੈ ਮੇਰਾ, ਉਹ 'ਚ ਸੀਰੀਅਲ ਨੰਬਰ ਦੋ ਸੌ ਪੱਚੀ ਹੈ। ਇਪਿਕ ਨੰਬਰ, ਹੁਣ ਇਪਿਕ ਨੰਬਰ ਜਿਹੜਾ ਮੈਂ ਤੁਹਾਨੂੰ ਕਿਹਾ ਸੀ ਨੋਟ ਕਰ ਲੈਣਾ, ਇਹ ਕੰਮ ਆਏਗਾ। ਇਹ ਬੜੇ ਧਿਆਨ ਨਾਲ ਭਰ ਦੇਣਾ। ਟੀ ਟੀ ਸੀ ਅੱਸੀ ਸੈਂਤੀ ਛੇ ਛੇ ਪੰਜ, ਇਹ ਉਹਦਾ ਕਰੰਟ ਈਪਿਕ ਐਡਰੈਸ ਹੈ। ਇਹ ਕੋਸ਼ਿਸ਼ ਕਰੋ ਕਿ ਕੈਪੀਟਲ 'ਚ ਦਿੱਤਾ ਜਾਵੇ। ਟੀ ਟੀ ਸੀ ਅੱਸੀ ਸੈਂਤੀ ਛੇ ਸੌ ਪੈਂਹਠ, ਠੀਕ ਹੈ ਜੀ, ਇਹ ਹੋ ਗਿਆ। ਕੈਟੇਗਰੀ ਕਿਹੜੀ ਹੈ ਇਹਦੀ? ਕੈਟੇਗਰੀ ਇਹਦੀ ਏ ਹੈ। ਪਹਿਲਾਂ ਮੈਂ ਏ ਕੈਟੇਗਰੀ ਵਾਲਿਆਂ ਦੀ ਸਾਰੇ ਦੀ ਐਂਟਰੀ ਕਰੂੰਗਾ, ਉਸ ਤੋਂ ਬਾਅਦ ਬੀ, ਫਿਰ ਸੀ। ਇਹ ਥੋੜ੍ਹਾ ਤਾਂ ਜੋ ਮੈਨੂੰ ਈਜ਼ੀ ਹੋ ਜਾਏਗਾ ਕੰਮ ਕਰਨਾ, ਮੈਨੂੰ ਪਤਾ ਚੱਲ ਜਾਏਗਾ ਮੈਂ ਕਿੰਨਾ ਦੀ ਐਂਟਰੀ ਕਰ ਲਈ। ਇੱਕ ਹੱਥ ਵੀ ਬੈਠ ਜਾਂਦਾ, ਸਪੀਡ ਵੀ ਬਣ ਜਾਏਗੀ। ਸੈਲਫ ਇਲੈਕਟਰ ਹੈ। ਉਹ ਤੋਂ ਬਾਅਦ ਇਹ ਪੁੱਛਿਆ ਕਿ ਸਟੇਟ ਕੋਡ ਕਿੰਨਾ ਹੈ। ਸਟੇਟ ਕੋਡ ਆਪਣਾ ਹੈਗਾ ਆਲਰੇਡੀ ਫਿਲਡ ਹੈ, ਆਲਰੇਡੀ ਫਿਲਡ ਹੈ ਉੱਨੀ। ਅਕਾਊਂਟ ਨੰਬਰ ਦੋ ਹਜ਼ਾਰ ਤਿੰਨ ਤਿੰਨ ਵਿੱਚ ਅਕਾਊਂਟ ਨੰਬਰ ਕਿੰਨਾ ਸੀ ਇਹਦਾ? ਸੀਗਾ ਅਠ ਅੱਠ। ਪਾਰਟ ਨੰਬਰ ਕਿੰਨਾ ਸੀ? ਪਾਰਟ ਨੰਬਰ ਸੀ ਅਠਵੰਜਾ। ਸੀਰੀਅਲ ਨੰਬਰ ਕਿੰਨਾ ਸੀ? ਹੁਣ ਇਹ ਸਭ ਤੋਂ ਪਹਿਲਾਂ ਜਿਹੜੀ ਮੈਂ ਲਿਸਟ ਬਣਾਈ ਸੀ, ਉਹ ਲਿਸਟ ਵਿੱਚ ਲਿਖਿਆ ਹੋਇਆ ਸੀ ਦੋ ਸੌ ਛੱਤੀ। ਦੋ ਸੌ ਛੱਤੀ ਜਿਹੜਾ ਹੈਗਾ ਇਹਦਾ ਸੀਰੀਅਲ ਨੰਬਰ ਸੀਗਾ। ਇਹ ਮੈਂ ਸੇਵ ਕਰ ਦੇਣਾ ਡਾਟਾ।
ਡਾਟਾ ਸੇਵ ਹੋ ਗਿਆ। ਇਹ ਡਾਟਾ ਮੇਰਾ ਸੇਵ ਹੋ ਗਿਆ। ਉਹ ਤੋਂ ਆਪਾਂ ਨੇ ਕਰ ਦੇਣਾ ਨੈਕਸਟ ਐਂਟਰੀ। ਠੀਕ ਹੈ ਜੀ। ਆ ਇਸ ਇਹੀ ਕੰਮ ਹੈ। ਇਸ ਤਰੀਕੇ ਨਾਲ ਆਪਾਂ ਨੇ ਸਾਰੀਆਂ ਐਂਟਰੀਆਂ ਜਿਹੜੀਆਂ ਇਹ ਪਾਈ ਜਾਣੀਆਂ ਨੇ ਇੱਕ ਇੱਕ ਕਰਕੇ। ਇਸ ਤਰੀਕੇ ਨਾਲ ਆਪਾਂ ਨੇ ਕੰਮ ਕਰਨਾ ਹੈ। ਦੋਸਤੋ, ਜਿਹੜਾ ਆਪਾਂ ਨੇ ਪਹਿਲਾਂ ਵੀਡੀਓ ਬਣਾਈ ਸੀ, ਉਹੀ ਮੇਨ ਕੰਮ ਹੈ। ਉਹ ਇੱਕ ਵਾਰੀ ਤੁਹਾਡਾ ਕੰਮ ਹੋ ਗਿਆ, ਉਸ ਤੋਂ ਬਾਅਦ ਇਹ ਵਾਲਾ ਕੰਮ ਤਾਂ ਕਾਫੀ ਈਜ਼ੀ ਹੋ ਜਾਂਦਾ। ਸਿਰਫ ਐਂਟਰੀ ਹੀ ਕਰਨੀ ਹੈ, ਅਦਰਵਾਈਜ਼ ਇਹਦੇ ਵਿੱਚ ਹੋਰ ਕੋਈ ਕੰਮ ਨਹੀਂ ਹੈ। ਆਸ਼ਾ ਕਰਦਾ ਕਿ ਤੁਹਾਨੂੰ ਵੀਡੀਓ ਚੰਗੀ ਲੱਗੇਗੀ ਲੱਗੀ ਹੋਏਗੀ। ਕੋਈ ਡਾਊਟ ਹੋਵੇ ਤਾਂ ਤੁਸੀਂ ਮੈਨੂੰ ਕਮੈਂਟ ਤੇ ਪੁੱਛ ਸਕਦੇ ਹੋ। ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ।